ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹੀਦਾਂ ਦੇ ਸਰਤਾਜ ਸਹਿ ਸਰਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਤੇ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਤੋਂ ਲੰਮੇ ਸਮੇਂ ਤੋਂ ਜਲ ਸੇਵਾ ਸੁਸਾਇਟੀ ਹਰ ਸਾਲ ਦੀ ਤਰ੍ਹਾਂ ਅੱਜ ਵੀ ਇਸ ਪਾਵਨ ਧਰਤੀ ਤੋਂ ਸੰਗਤ ਰੂਪੀ ਪੰਜ ਪਿਆਰੇ ਸਹਿਬਾਨ ਨਿਸ਼ਾਨ ਜੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਾਦ ਵਰਸ਼ਾਇਆ ਹੈ। ਸ੍ਰੀ ਦਰਬਾਰ ਸਾਹਿਬ ਤਰਨਤਾਰਨ ਤੋਂ ਨਗਰ ਕੀਰਤਨ ਆਰੰਭ ਹੋਰ ਕਰਕੇ ਵੱਖ-ਵੱਖ ਇਲਾਕੇ ਸ਼ਹਿਰਾਂ ਪਿੰਡਾਂ ਵਿੱਚ ਹੁੰਦਾ ਆਇਆ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ ਪਉਵਿੰਡ ਵਿਖੇ। ਚੱਲ ਰਿਹਾ ਏ ਇਸ ਨਗਰ ਕੀਰਤਨ ਦੇ ਵਿੱਚ ਜਿਹੜਾ ਵੀ ਕੋਈ ਤਨ ਮਨ ਧਨ ਕਰਕੇ ਆਇਆ ਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਵੱਲੋਂ ਸਾਰਿਆਂ ਨੂੰ ਕਦਮ ਕਦਮ ਸਿਰ ਮੱਥਿਆ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ ਅਜਿਹੇ ਪ੍ਰੋਗਰਾਮਾਂ ਨੂੰ ਵੱਧ ਤੋਂ ਵੱਧ ਆਇਆ ਕਰੋ ਪਰਿਵਾਰਾਂ ਸਮੇਤ ਹਾਜ਼ਰੀਆਂ ਭਰੋ ਗੁਰੂ ਅਰਜਨ ਸਾਹਿਬ ਤੇ ਧੰਨ ਧਰਮ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਗੁਰੂ ਵਾਲੇ ਬਣੀਏ ਅਮਰਤਿ ਸ਼ਹੀਦ ਸਿੰਘ ਸੱਜੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਨ ਸਾਚਾ ਮੁਖ ਸਾਚਾ ਸੋਏ ਅਵਰ ਨ ਆਪੇਖੈ ਇਕਸ ਬਿਨ ਕੋਏ ਨਾਨਕ ਇਹ ਲਖਣ ਬ੍ਰਹਮ ਗਿਆਨੀ ਹੋਏ ਤਨ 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 ਜਣ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ ਜਾਨੇ ਆਵਣ ਕਾ ਇਹ ਸਵਾਉ ਜਾਣ ਕੇ ਸੰਗ ਚਿਤੇ ਆਵੇ ਨਾਉ ਆਪ ਮੁਕਤ ਮੁਕਤ ਕਰੇ ਸੰਸਾਰ ਨਾਨਕ ਤਿਸ ਜਨ ਕੋ ਸਦਾ ਨਮਸਕਾਰ ਐਸੇ ਮਹਾਨ ਬ੍ਰਹਮ ਗਿਆਨੀ ਤਤ ਬਿਤੇ ਗੁਰੂ ਕਲਗੀ ਤਰ ਸੱਚੇ ਪਾਤਸ਼ਾਹ ਦੇ ਅਨਨ ਪਿਆਰੇ ਸਿੱਖ ਸਿਰ ਲੱਥ ਜੋਧੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦੀਪ ਸਿੰਘ ਜਿਨ੍ਹਾਂ ਦਾ ਆਉਣ ਵਾਲੇ 27 ਤਰੀਕ ਨੂੰ 343ਵਾਂ ਜਨਮ ਦਿਹਾੜਾ ਆ ਰਿਹਾ ਹੈ ਉਸ ਪਾਵਨ ਜਨਮ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਅੱਜ ਮਹਾਨ ਸਤਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਰਹਿਮਤ ਕਿਰਪਾ ਬਖਸ਼ਿਸ਼ ਦਾ ਸਦਕਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਜੀ ਤੋਂ ਪਵਿੱਤਰ ਧਰਤੀ ਤੋਂ ਸਤਗੁਰੂ ਸੱਚੇ ਪਾਤਸ਼ਾਹ ਜੀ ਦੀ ਛਤਰ ਛਾਇਆ ਦੇ ਹੇਠ ਪੰਜ ਪਿਆਰੇ ਸਿੰਘ ਸਹਿਬਾਨਾਂ ਨਿਸ਼ਾਨ ਸਿੰਘਾਂ ਦੀ ਅਗਵਾਈ ਦੇ ਹੇਠ ਪ੍ਰਕਰਮਾ ਜਲ ਸੇਵਾ ਸੁਸਾਇਟੀ ਦੇ ਬਹੁਤ ਵੱਡੇ ਪ੍ਰਬੰਧ ਦੇ ਅਨੁਸਾਰ ਸੰਯੋਗ ਦੇ ਅਨੁਸਾਰ ਨਗਰ ਕੀਰਤਨ ਦੀ ਇੱਥੋਂ ਪ੍ਰਾਰੰਭਤਾ ਕੀਤੀ ਗਈ ਹੈ ਇਹ ਨਗਰ ਕੀਰਤਨ ਸ੍ਰੀ ਤਰਨ ਤਰਨ ਸਾਹਿਬ ਜੀ ਦੀ ਪਵਿੱਤਰ ਧਰਤੀ ਤੋਂ ਰਵਾਨਾ ਹੋ ਕਰਕੇ ਨਗਰ ਪਉਵਿੰਡ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਤੱਕ ਜਾਵੇਗਾ ਜਨਮ ਸਥਾਨ ਬਾਬਾ ਦੀਪ ਸਿੰਘ ਜੀ ਦੇ ਅਸਥਾਨਾਂ ਤੇ ਇਸ ਦੀ ਸਮਾਪਤੀ ਜਿਹੜੀ ਹੈ ਉਹ ਹੋਵੇਗੀ ਸਤਿਗੁਰੂ ਜੀ ਕਿਰਪਾ ਕਰਨ ਬ੍ਰਹਮ ਗਿਆਨੀ ਅਮਰ ਸ਼ਹੀਦ ਉਹ ਮਹਾਨ ਬ੍ਰਹਮ ਗਿਆਨੀ ਨੇ ਅਗਰ ਜੇ ਅਸੀਂ ਵਿਦਵਾਨਾਂ ਦੀ ਗੱਲ ਕਰੀਏ ਤੇ ਬਾਬਾ ਦੀਪ ਸਿੰਘ ਵਰਗਾ ਵਿਦਵਾਨ ਕੋਈ ਨਹੀਂ ਜੇ ਜੋਧੇ ਦੀ ਗੱਲ ਕਰੀਏ ਤੇ ਬਾਬਾ ਦੀਪ ਸਿੰਘ ਵਰਗਾ ਜੋਧਾ ਕੋਈ ਨਹੀਂ ਹੈ ਉਹ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਨੇ ਆਪਣੇ ਅਖੀਰਲੇ ਸਮੇਂ ਤੇ ਉਹ ਗੁਰੂ ਰਾਮਦਾਸ ਜੀ ਦੇ ਭੇਟਾ ਕੀਤਾ ਜਿਹੜਾ ਦੁਨੀਆਂ ਦੇ ਵਿੱਚ ਕਿਸੇ ਨੇ ਕੁਝ ਭੇਟਾ ਨਹੀਂ ਕਰ ਸਕਦਾ ਖੀਰੇ ਜਵਾਰ ਰਾਤ ਮਾਇਆ ਇਤਿਆਦਕ ਸਾਰਾ ਕੁਝ ਕੀਮਤੀ ਭੇਟਾ ਕੀਤਾ ਜਾਂਦਾ ਹੈ ਪਰ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਐਸੇ ਮਹਾਨ ਯੋਧੇ ਨੇ ਜਿਨ੍ਹਾਂ ਨੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਭੇਟਾ ਕੀਤਾ ਇਸ ਕਰਕੇ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਨੂੰ ਸਿਰਲੱਥ ਯੋਧੇ ਕਿਹਾ ਜਾਂਦਾ ਹੈ ਉਹ ਮਹਾਨ ਬ੍ਰਹਮ ਗਿਆਨੀ ਦਾ ਜਨਮ ਦਿਹਾੜਾ ਆ ਰਿਹਾ ਏ ਉਸ ਦੇ ਸਬੰਧ ਅੰਦਰ ਗੁਰੂ ਨਾਨਕ ਨਾਮਲੇ ਵਸ ਇੱਕ ਸੰਗਤਾਂ ਜੜੀਆਂ ਨੇ ਉਹ ਇਹ ਨਗਰ ਕੀਰਤਨ ਅਤੇ ਸਲਾਨਾ ਜੋੜ ਮੇਲੇ ਮਨਾ ਰਹੀਆਂ ਨੇ ਇੱਥੋਂ ਨਗਰ ਕੀਰਤਨ ਤਰਨ ਤਾਰਨ ਤੋਂ ਵੀ ਇਸ ਦਾ ਪ੍ਰਬੰਧ ਕੀਤਾ ਗਿਆ ਹੈ ਆਈਆਂ ਸੰਗਤਾਂ ਨੂੰ ਅਸੀਂ ਸਮੁੱਚੇ ਪ੍ਰਬੰਧ ਵੱਲੋਂ ਜੀ ਆਇਆਂ ਆਖਦੇ ਹਾਂ ਅਤੇ ਬ੍ਰਹਮ ਗਿਆਨੀ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਮੈਨੇਜਰ ਸਰਦਾਰ ਤਰਮਿੰਦਰ ਸਿੰਘ ਸਰਦਾਰ ਨਿਰਮਲ ਸਿੰਘ ਸਰਦਾਰ ਭਗਵੰਤ ਸਿੰਘ ਸਰਦਾਰ ਇਹ ਇਸੇ ਪ੍ਰਕਾਰ ਅੰਗਰੇਜ਼ ਸਿੰਘ ਅਤੇ ਸਮੁੱਚੇ ਹੀ ਪ੍ਰਬੰਧ ਦੇ ਵੱਲੋਂ ਅਸੀਂ ਲੱਖ ਲੱਖ ਵਧਾਈਆਂ ਦਿੰਨੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਕਰਮਾ ਜਲ ਸੇਵਾ ਸੁਸਾਇਟੀ ਵਾਲੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਏਡਾ ਵੱਡਾ ਉਦਮ ਉਪਰਾਲਾ ਕੀਤਾ ਹੈ ਗੁਰੂ ਕਿਰਪਾ ਕਰੇ ਇਨ ਇਸੇ ਤਰ੍ਹਾਂ ਸਾਰਿਆਂ ਤੇ ਰਹਿਮਤ ਕਰਕੇ ਦਰ ਘਰ ਦੀਆਂ ਸੇਵਾਵਾਂ ਲੈ ਲੈਣਾ ਸਾਰੀਆਂ ਸੰਗਤਾਂ ਹਾਜ਼ਰੀਆਂ ਪਰੋ ਅੰਮ੍ਰਿਤ ਛਕੋ ਗੁਰੂ ਵਾਲੇ ਬਣੋ ਗੁਰੂ ਦੀ ਸਿੱਖੀ ਨੂੰ ਧਾਰਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤਾਂ ਨੂੰ ਅਹੀਂ ਇਹੋ ਹੀ ਸੰਦੇਸ਼ ਦਿੰਨੇ ਆ ਇਸੇ ਤਰ੍ਹਾਂ ਹੀ ਹੋਮੋ ਹਵਾ ਕੇ ਬਾਬਾ ਜੀਪ ਸਿੰਘ ਅਮਰ ਸ਼ਹੀਦ ਜੋ ਕਿ ਇਹਨਾਂ ਦਾ 343 ਜਰੂਰ ਜਿਹੜਾ ਹੈ ਅੱਜ ਇਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਅਸੀਂ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣੇ ਹਾਂ ਤੇ ਆਗੂ ਨੂੰ ਵੀ ਦੇਣੇ ਹਨ ਚੈਨਲ ਵਾਲਿਆਂ ਨੂੰ ਵੀ ਆਪ ਜੀ ਦਾ ਵੀ ਬਹੁਤ ਬਹੁਤ ਧੰਵਾਦ ਤੁਸੀਂ ਇੰਨੀ ਵੱਡੀ ਵੱਡਾ ਪ੍ਰਾਲਾ ਕਰਕੇ ਸੇਵਾ ਕਰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨਯੋਗ ਸੀਨੀਅਰ ਅਫਸਰ ਸਾਹਿਬਾਨ ਦੇ ਹੁਕਮਾਂ ਦੇ ਮੁਤਾਬਕ ਅੱਜ ਅਸੀਂ ਜਿਹੜੇ ਆ ਬਾਬਾ ਦੀਪ ਸਿੰਘ ਜੀ ਦੇ ਜਨਮ ਮੱਦਮ ਦੇ ਹਸਪਤਾਲ ਵਿੱਚ ਜਿਹੜੇ ਆ ਨਗਰ ਕੀਰਤਨ ਨਿਕਲਿਆ ਇਹਦੇ ਵਾਸਤੇ ਅਸੀਂ ਜਿਹੜੇ ਆ ਟਰਨਿੰਗ ਪੁਆਇੰਟਾਂ ਦੇ ਉੱਤੇ ਜਾਂ ਟਰਾਂਸਫਰ ਮੁਲਾਜ਼ਮ ਆਏ ਆ ਤੇ ਨਾਲ ਜਾ ਕੇ ਜਿੱਥੇ ਵੀ ਕਿਤੇ ਨਾਲ ਚੱਲਾਂਗੇ ਕਿਤੇ ਤਾਂ ਆ ਕੇ ਕੋਈ ਵੀ ਜਿਹੜਾ ਵਾ ਸਮੱਸਿਆ ਨਾ ਹੋਵੇ ਸੰਗਤਾਂ ਨੂੰ ਅਪੀਲ ਕਰਨ ਜਿਹੜੇ ਕੋ ਸ਼ਾਂਤ ਮੈ ਤਰੀਕੇ ਦੇ ਨਾਲ ਜਿਹੜਾ ਵਾ ਉਹ ਸਹਿਯੋਗ ਦੇਣਾ ਚਾਹੀਦਾ ਨਗਰ ਕਿਸਤ ਨਾਲ ਜਾਣਾ ਚਾਹੀਦਾ ਨਾ ਕਿ ਉਹ ਲੜਬਾਜੀ ਕਰਕੇ ਜਿਹੜਾ ਵਾ ਉਹ ਕਰਨੀ ਚਾਹੀਦੀ